ਵੂਮੈਨ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਲੋਗੋ ਚੈੱਕ ਕਰ ਲਓ ਪਹਿਲਾਂ। ਵੂਮੈਨ ਬ੍ਰਾਂਡ ਦੇ ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਆਏ ਨੇ। ਪ੍ਰਿੰਟਿੰਗ ਲੈਵਲ ਬਹੁਤ ਸੋਹਣਾ ਜੀ, ਐਂਡਲੈਸ ਪ੍ਰਿੰਟਿੰਗ ਲੈਵਲ ਹੁੰਦਾ ਜੀ। ਵੂਮੈਨ ਬ੍ਰਾਂਡ ਹੈ, ਬਹੁਤ ਤਕੜਾ ਬ੍ਰਾਂਡ ਹੈ ਜੀ। ਨਾਲ ਮਹਾਰਾਣੀ ਪਿਓਰ ਦਾ ਦੁਪੱਟਾ ਜੀ, ਬਹੁਤ ਸ਼ਾਨਦਾਰ ਫੁੱਲ ਪਿਓਰ ਦਾ ਦੁਪੱਟਾ ਆਊਗਾ ਜੀ। ਡਿਜੀਟਲ ਦੇ ਵਿੱਚ ਪ੍ਰਿੰਟ ਹੈ ਜੀ, ਬਹੁਤ ਸੋਹਣੀ ਕੁਆਲਿਟੀ ਔਰ ਬਹੁਤ ਤਕੜਾ ਬ੍ਰਾਂਡ, ਵੂਮੈਨ ਬ੍ਰਾਂਡ ਜੀ, ਬਹੁਤ ਸ਼ਾਨਦਾਰ ਕੁਆਲਿਟੀ ਹੈ ਜੀ। ਬਾਕੀ ਆਪਣੀ ਸਾਰੀ ਟੋਟਲੀ ਬ੍ਰਾਂਡ ਦੇ ਨਾਲ ਡੀਲ ਹੈ, ਕੋਈ ਲੋਕਲ ਕੱਪੜਾ ਆਪਣੇ ਕੋਲ ਸੁੱਕਣਾ ਹੁੰਦਾ ਨਹੀਂ, ਟੋਟਲੀ ਬ੍ਰਾਂਡ ਨਾਲ ਕੱਪੜਾ ਡੀਲ ਕਰਦੇ ਆਪਾਂ ਜੀ। ਇਹਦੇ ਵਿੱਚ ਚਾਰ ਕਲਰ ਆਪਸ਼ਨ ਨੇ। ਫਸਟ ਦੇਖੋ ਜੀ, ਬੇਬੀ ਪਿੰਕ ਹੈ, ਪਿਓਰ ਕਾਟਨ ਦੇ ਵਿੱਚ ਸੂਟ ਨੇ ਜੀ। ਪਿਓਰ ਕੈਮਰਿਕ ਦੀ ਬਾਟਮ ਆ ਗਈ, ਸੁਪੀਰੀਅਰ ਕੈਮਰਿਕ ਕਾਟਨ ਦੀ ਬਾਟਮ ਹੁੰਦੀ ਜੀ ਇਹਦੀ। ਚਾਰ ਕਲਰ ਨੇ ਆਪਣੇ ਕੋਲ। ਫਸਟ ਦੇਖੋ ਜਿਵੇਂ ਇਹਦੇ ਵਿੱਚ ਬੇਬੀ ਪਿੰਕ ਹੈ ਜੀ। ਇਹਨੂੰ ਕਲਰ ਨੂੰ ਤੁਸੀਂ ਜਿਹੜਾ ਬਾਏ ਕਰਨਾ, ਉਹਨੂੰ ਜਲਦੀ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ। ਪ੍ਰਾਈਸ ਸਿਰਫ 1400 ਜੀ, 1400 ਜੀ। ਨੈਕਸਟ ਦੇਖੋ ਜੀ, ਪਿਸਤਾ ਕਲਰ ਆ ਗਿਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਵੂਮੈਨ ਬ੍ਰਾਂਡ ਹੈ, ਬਹੁਤ ਤਗੜਾ ਬ੍ਰਾਂਡ ਹੈ ਜੀ। ਪਿਓਰ ਕਾਟਨ ਦੇ ਸੂਟ ਨੇ। ਪ੍ਰਿੰਟਿੰਗ ਦੇਖੋ ਲਓ ਜੀ, ਕਿੰਨੀ ਸ਼ਾਨਦਾਰ ਪ੍ਰਿੰਟ ਹੈ, ਬਹੁਤ ਸੋਹਣਾ ਹੈ ਔਰ ਬਹੁਤ ਸੋਹਣਾ ਫੈਬਰਿਕ, ਬਹੁਤ ਸੋਹਣਾ ਬ੍ਰਾਂਡ, ਵੂਮੈਨ ਬ੍ਰਾਂਡ, ਤਗੜਾ ਬ੍ਰਾਂਡ ਹੈ ਜੀ ਪੂਰਾ। ਕਾਟਨਾਂ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਬਣਾ ਰਿਹਾ ਜੀ, ਇਸ ਟਾਈਮ ਦੀ ਕਿੰਗ ਹੈ ਜੀ ਕੁਆਲਿਟੀ। ਨੈਕਸਟ ਦੇਖੋ ਜੀ, ਕਲਰ ਦੇ ਵਿੱਚ ਸਿਲਵਰ ਗ੍ਰੇ ਸ਼ੇਡ, ਬਹੁਤ ਪਿਆਰੇ ਕਲਰ ਨੇ ਜੀ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਬੁੱਕ ਕਰ ਲਈਓ। ਬਹੁਤ ਸੋਹਣਾ ਸੂਟ ਹੈ ਜੀ। ਸਕਰੀਨ ਤੇ ਨੰਬਰ ਦਿੱਤਾ। ਪਿਓਰ ਕੈਮਰਿਕ ਕਾਟਨ ਦੀ ਬਾਟਮ ਆ ਗਈ ਜੀ। ਵੂਮੈਨ ਬ੍ਰਾਂਡ ਦਾ ਸੂਟ ਹੈ ਜੀ। ਚਾਰ ਕਲਰ ਨੇ ਜੀ, ਸਿਰਫ 1400 ਰੁਪਏ ਪ੍ਰਾਈਸ ਹੈ ਜੀ। ਡਿਜੀਟਲ ਦੇ ਵਿੱਚ ਹੈ, ਦੁਪੱਟਾ ਫੁੱਲ ਪਿਓਰ ਦਾ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਜੀ। ਬਹੁਤ ਸ਼ਾਨਦਾਰ ਸੂਟ ਹੈ, ਡਿਜੀਟਲ ਦੇ ਵਿੱਚ ਹੈ ਜੀ, ਗ੍ਰੇ ਸ਼ੇਡ ਆ ਗਿਆ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਚਾਰ ਕਲਰ ਨੇ ਜੀ, ਚਾਰੇ ਕਲਰ ਬਹੁਤ ਪਿਆਰੇ ਨੇ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਪਲੇਨ ਕੈਮਰਿਕ ਦੀ ਬਾਟਮ ਹੈ ਜੀ। ਲਓ ਜੀ।